ਅਕਾਲ ਸਾਰਿਆਂ ਨੂੰ ਵੀਰਾਂ ਨੂੰ। ਆਪਣਾ YouTube ਤੇ ਚੈਨਲ ਹੈ Grewal Poultry king, ਠੀਕ ਹੈ ਜੀ। ਇੰਸਟਾ ਤੇ ਵੀ ਹੈਗਾ Grewal Poultry king ਦੇ ਨਾਂ ਤੇ, I D ਆਪਣੀ ਸੰਦੀਪ ਧੂਰੀ ਸੋਨੀ ਗਰੇਵਾਲ ਦੇ ਨਾਂ ਤੇ ਹੈ। ਫੇਸਬੁੱਕ ਪੇਜ ਗਰੇਵਾਲ ਸੰਗਰੂਰ ਵਾਲੇ ਅਤੇ ਦੇਸੀ ਮੁਰਗੇ ਤੇ ਬੱਕਰੇ ਦੇ ਅਚਾਰ ਵਾਲਾ ਚੈਨਲ ਹੈ ਆਪਣਾ ਗਰੇਵਾਲ ਚਿਕਨ ਪਿਕਲ। ਇਹਨਾਂ ਨੂੰ Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ Grewal poultry king YouTube channel ਹੈ, Grewal Poultry king ਹੀ ਇੰਸਟਾ ਤੇ ਆਪਣਾ ਬਣਿਆ ਹੋਇਆ ਚੈਨਲ ਜੀ, ਤੇ ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ। ਤੇ ਜਿਨ੍ਹਾਂ ਨੂੰ ਵੀ ਵੀਰਾਂ ਨੂੰ ਚੂਚੇ ਚਾਹੀਦੇ ਹੈ, ਦੇਸੀ ਚੂਚੇ, ਆਪਣੇ ਕੋਲੇ ਬਰੀਡ ਪਿਓਰ ਹੁੰਦੀ ਹੈ, ਉਹ ਸਾਡੇ ਤੋਂ ਲੈ ਸਕਦੇ ਹੋ ਜੀ। ਤੇ ਔਰਗੈਨਿਕ ਤਰੀਕੇ ਨਾਲ ਪਾਲੇ ਹੋਏ ਬਲੈਕ ਐਸਟਰਾਲੋਪ ਆਂਡੇ ਵਾਲੀਆਂ ਮੁਰਗੀਆਂ, ਸਿਰਫ ਕੱਲੀਆਂ ਕੱਲੀਆਂ ਆਂਡੇ ਵਾਲੀਆਂ ਮੁਰਗੀਆਂ, ਕਾਲੇ ਰੰਗ ਦੀਆਂ, ਬਲੈਕ ਐਸਟਰਾਲੋਪ ਅਸਲ ਬਰੀਡ, ਉਹ ਔਰਗੈਨਿਕ ਖਾ ਜਿਹੜੀ ਖੁਰਾਕ ਦੇ ਨਾਲ ਪਾਲੀਆਂ ਹੋਈਆਂ, ਔਰਗੈਨਿਕ ਖੁਰਾਕ ਅੱਜ ਇਹਨਾਂ ਦੀ ਬਣਾ ਕੇ ਲਿਆਂਦੀ ਹੈ ਅਤੇ ਉਹਦੇ ਨਾਲ ਪਾਲੀਆਂ ਹੋਈਆਂ ਵਧੀਆ ਆਂਡੇ ਦੇਣ ਵਾਲੀਆਂ ਮੁਰਗੀਆਂ ਸਾਡੇ ਤੋਂ ਮਿਲਦੀਆਂ ਨੇ ਜੀ। ਅਤੇ ਜਿਨ੍ਹਾਂ ਨੂੰ ਲੋੜ ਹੈ ਤੁਸੀਂ ਲੈ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹ ਕਰਦਾ ਹੁੰਦਾ ਮੈਂ ਵੀ ਇਹ ਕਹਿਣਾ ਬੇਨਤੀ ਵੀ ਜਿਨ੍ਹਾਂ ਨੇ ਵੀ ਕੰਮ ਸ਼ੁਰੂ ਕਰਨਾ ਹੈ ਚੂਚੇ ਦਾ, ਪਹਿਲੇ ਸਾਲ ਥੋੜ੍ਹੇ ਤੋਂ ਸ਼ੁਰੂ ਕਰੋ ਮੇਰੇ ਵੀਰ, ਕਿਸੇ ਦੀ ਦੀਆਂ ਵੀ ਗੱਲਾਂ 'ਚ ਨਾ ਆਓ, ਠੀਕ ਹੈ। ਹੁਣ ਜਿਹੜੇ ਵੀਰ ਖੰਨੇ ਚੂਚਾ ਲੈ ਕੇ ਗਏ ਨੇ ਮੇਰੇ ਤੋਂ, ਛੇ ਸੱਤ ਸੌ ਚੂ ਛੇ ਸੌ ਚੂਚਾ ਲਗਭਗ ਉਹਨਾਂ ਦਾ ਸੀਗਾ ਜੀ। ਅਤੇ ਉਹ ਵੀਰਾਂ ਜੇ ਕਿਸੇ ਦੇ ਹੋਰ ਧੱਕੇ ਚੜ੍ਹ ਜਾਂਦੇ, ਉਹਨਾਂ ਨੂੰ ਘੱਟੋ ਘੱਟ ਦੋ ਹਜ਼ਾਰ ਚੂਚਾ ਦੇ ਕੇ ਤੋਰਨਾ ਸੀ ਅਗਲੇ ਨੇ। ਮੈਂ ਉਹਨਾਂ ਨੂੰ ਅਪ ਮਤਲਬ ਉਹਨਾਂ ਨੇ ਮੇਰੇ 'ਤੇ ਛੱਡਿਆ ਸੀ, ਮੈਂ ਆਪਣੇ ਹਿਸਾਬ ਨਾਲ ਚੂਚੇ ਦਿੱਤੇ ਨੇ, ਜਾਣੀ ਉਹ ਜ਼ਰੂਰ ਹਜ਼ਾਰ ਚੂਚਾ ਕਹਿੰਦੇ ਸੀਗੇ। ਅਤੇ ਤਾਂ ਕਰਕੇ ਇਹ ਵੀ ਪਹਿਲੇ ਸਾਲ ਤੁਹਾਡੀ ਟ੍ਰੇਨਿੰਗ ਹੋ ਜਾਂਦੀ ਹੈ, ਅਗਲੇ ਸਾਲ ਜਿੰਨੇ ਮਰਜ਼ੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਇਸ ਕਰਕੇ ਇਹ ਹੈ ਵੀ ਥੋੜ੍ਹੇ ਦਾ ਤੁਹਾਨੂੰ ਇਹਦੇ 'ਚ ਕੀ ਕੋਈ ਆਉਂਦੀ ਹੈ ਬਿਮਾਰੀ ਆਉਂਦੀ ਹੈ ਜਾਂ ਕੋਈ ਕੀ ਦਿੱਕਤ ਆਉਂਦੀ ਹੈ, ਕਿਵੇਂ ਆਂਡਾ ਸੇਲ ਕਰਨਾ ਤੁਸੀਂ, ਕੀ ਕਰਨਾ, ਉਹ ਸਾਰਾ ਤੁਹਾਨੂੰ ਪਤਾ ਲੱਗ ਜਾਂਦਾ, ਠੀਕ ਹੈ ਨਾ। ਅਤੇ ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਿਓ ਵੀ ਕਰਨਾ ਥੋੜ੍ਹੇ ਤੋਂ ਸ਼ੁਰੂ ਹੈ ਪਹਿਲੀ ਵਾਰ ਵਾਲੇ ਵੀਰਾਂ ਨੇ, ਅਗਲੀ ਵਾਰ ਦੂਜੇ ਸਾਲ ਜਿੰਨਾ ਮਰਜ਼ੀ ਚੂਚਾ ਪਾ ਲਓ ਤੁਸੀਂ, ਠੀਕ ਹੈ ਜੀ। ਅਤੇ ਮੈਂ ਜਾਣਕਾਰੀ ਸਹੀ ਦਿੰਦਾ ਹੁੰਦਾ। ਅਤੇ ਹੁਣ ਅਗਲੀ ਗੱਲ, ਇਹਨਾਂ ਨੂੰ ਚੂਚਿਆਂ ਨੂੰ ਤੁਸੀਂ ਥੋੜ੍ਹੀ ਜਿਹੀ ਹਲਦੀ ਜ਼ਰੂਰ ਹਫ਼ਤੇ 'ਚ ਇੱਕ ਦਿਨ, ਪੰਦਰਾਂ ਦਿਨਾਂ 'ਚ ਇੱਕ ਵਾਰ ਪਾ ਦਿਆ ਕਰੋ ਹਲਦੀ। ਸੌ ਚੂਚੇ ਨੂੰ ਇੱਕ ਚਮਚਾ ਭਰ ਕੇ ਹਲਦੀ ਦਾ ਪਾਣੀ 'ਚ ਘੋਲ ਕੇ ਪਾ ਦਿਓ। ਜੇ ਪਾਣੀ ਨਾਲੋਂ ਫੀਡ ਜਿਹੜੀ ਤੁਸੀਂ ਖੁਰਾਕ ਦਿੰਦੇ ਹੋ, ਉਹਨੂੰ ਮਾੜਾ ਜਿਹਾ ਸਿੱਟਾ ਲਾ ਕੇ ਉਹਦੇ 'ਚ, ਜਿਵੇਂ ਆਪਾਂ ਰੇਹ 'ਚ ਪ ਪਦਾਨ ਰਲਾਉਣੇ ਹੁੰਦੇ ਹਾਂ, ਉਵੇਂ ਦਿਓ, ਪਾ ਦਿਆ ਕਰੋ। ਅਤੇ ਬਾਕੀ ਇਹਨਾਂ ਨੂੰ ਲੱਸੀ 'ਚ ਰੋਟੀ ਪਾ ਕੇ ਦਿਓ ਚੂਚਿਆਂ ਨੂੰ, ਦੁਪਹਿਰ ਵੇਲੇ ਲੱਸੀ ਰੱਖੋ, ਗਲੂਕੋਨ ਡੀ ਜਾਂ ਇੱਕ ਹੋਰ ਆਉਂਦਾ ਇਹ 'ਚ ਪਾਣੀ ਵਾਲਾ ਇਹਨਾਂ ਦਾ, ਜਿਵੇਂ ਆਪਾਂ ਸਰਬਤ ਸਕੰਜਵੀ ਪੀਂਦੇ ਹਾਂ, ਉਹ ਚੀਜ਼ ਪਾ ਕੇ ਦਿਓ। ਦੋ ਢਾਈ ਸੌ ਦਾ ਆ ਜਾਂਦਾ ਪੈਕਟ ਉਹ।
ਠੀਕ ਹੈ ਜੀ। ਅਤੇ ਇਹ ਚੀਜ਼ਾਂ ਜ਼ਰੂਰੀ ਨੇ ਦੇਣੀਆਂ ਚੂਚੇ ਨੂੰ। ਅਤੇ ਹਰਾ ਚਾਰਾ ਜ਼ਰੂਰ ਪਾਓ ਹੁਣ, ਚੰਗਾ, ਜਿਵੇਂ ਚਰੀ ਹੋ ਗਈ, ਮੱਕੀ ਹੋ ਗਈ, ਬਾਜਰਾ ਨਾ ਪਾਓ, ਗਰਮ ਹੈ। ਇਹ ਚੀਜ਼ਾਂ ਪਾਓ ਇਹਨਾਂ ਨੂੰ। ਹਰਾ ਚਾਰਾ ਹਫ਼ਤੇ 'ਚ ਦੋ ਦਿਨ ਪਾ ਦਿਆ ਕਰੋ, ਤੁਹਾਡਾ ਖੁਰਾਕ ਦਾ ਖਰਚਾ ਬਚੂਗਾ, ਫੀਡ ਦਾ ਖਰਚਾ ਬਚੂਗਾ ਜੀ। ਅਤੇ ਆਂਡੇ ਇਹਨਾਂ ਨੇ ਬਹੁਤ ਵਧੀਆ ਬਰੀਡ ਹੈ ਇਹ, ਆਰ I R ਅਤੇ ਬਲੈਕ ਐਸਟਰੋਲੋਪ ਦੋਨੋਂ। ਆਰ I R ਤਾਂ ਸਿਰੇ ਦੀ ਬਰੀਡ ਹੈ। ਇੱਕ ਅਸੀਂ ਆਪਣੀ ਨਸਲ ਤਿਆਰ ਕਰ ਰਹੇ ਹਾਂ ਹੁਣ, ਠੀਕ ਹੈ ਜੀ, ਸਰਚ ਚੱਲ ਰਹੀ ਹੈ ਦੋ ਤਿੰਨ ਸਾਲਾਂ ਤੋਂ। ਲੋਕਲ ਨਸਲ ਹੈ ਸਾਡੀ, ਉਹ ਵੀ ਸਾਡੇ ਕੋਲੋਂ ਮਿਲ ਜਾਂਦੀ ਹੈ ਜਿਨ੍ਹਾਂ ਨੂੰ ਚਾਹੀਦੀ ਹੈ। ਅਤੇ ਕਿਸੇ ਸੱਜਣ ਨਾਲ ਮਿਲ ਕੇ ਉਹ ਉਹ 'ਤੇ ਚੱਲ ਰਿਹਾ ਸਾਡਾ ਕੰਮ, ਅਤੇ ਉਹ ਵੀ ਸੇਲ ਕਰਦੇ ਹਾਂ ਆਪਾਂ। ਅਤੇ ਜਿਨ੍ਹਾਂ ਨੂੰ ਚਾਹੀਦੀ ਹੈ ਉਹ 'ਤੇ ਦੋ ਤਿੰਨ ਸਾਲ ਦੀ ਸਰਚ ਕਰੀਏ, ਬਹੁਤ ਹੀ ਆਂਡੇ ਦਿੰਦੀ ਹੈ ਉਹ ਬਰੀਡ, ਠੀਕ ਹੈ ਜੀ, ਆਂਡੇ ਦੇ ਮਸਲੇ 'ਚ। ਅਤੇ ਬਾਕੀ ਜਿਨ੍ਹਾਂ ਨੇ ਵੀ ਸੇਲ ਚੂਚਾ ਖਰੀਦਣਾ ਉਹ ਬੁਕਿੰਗ ਕਰਵਾ ਲਓ ਜੀ। ਬੁਕਿੰਗ ਕਰਵਾ ਕੇ ਸਾਤੋਂ ਟਾਈਮ ਲੈ ਲਓ। ਅਤੇ ਨੰਬਰ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਸਾਡਾ ਫੋਨ ਨੰਬਰ ਹੈ। ਬਾਕੀ ਚੂਚੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਦੇਸੀ ਚੂਚੇ ਵੀ ਮਿਲਦੇ ਨੇ ਅਤੇ ਮੁਰਗੀਆਂ ਵੀ ਆਪਾਂ ਸੇਲ ਕਰਦੇ ਹਾਂ, ਪੱਠੀਆਂ ਹੋ ਗਈਆਂ ਜਾਂ ਆਂਡੇ ਜਿਹੜੀਆਂ ਸ਼ੁਰੂ ਕਰਨੇ ਕਰਨ ਵਾਲੀਆਂ ਮੁਰਗੀਆਂ ਨੇ, ਉਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਅਤੇ ਤੁਹਾਨੂੰ ਔਰਗੈਨਿਕ ਜਿਹੜੀਆਂ ਖੁਰਾਕ ਨਾਲ ਪਾਲ ਰਹੇ ਹਾਂ, ਉਹ ਮੁਰਗੀਆਂ ਦਿਖਾਉਂਦੇ ਹਾਂ ਹੁਣ, ਅਤੇ ਦੇਖ ਸਕਦੇ ਹੋ। ਪਰ ਫਾਰਮ ਦੇ ਵਿੱਚ ਜਾਣ ਤੋਂ ਪਹਿਲਾਂ ਚੱਪਲਾਂ ਜ਼ਰੂਰ ਬਦਲਿਆ ਕਰੋ ਜੀ। ਸਾਰੇ ਵੀਰ ਜਿਹੜੇ ਵੀ ਸਾਡੇ ਕੋਲੋਂ ਚੂਚੇ ਗਏ ਹੋਏ ਨੇ ਜਿੱਥੇ ਜਿੱਥੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣੇ ਜੁੱਤੀ ਅਲੱਗ ਰੱਖੋ। ਆਹ ਆਪਣਾ ਚੂਚੇ ਜੀ, ਜਿਨ੍ਹਾਂ ਨੂੰ ਵੀ ਚੂਚਿਆਂ ਦੀ ਲੋੜ ਆ ਉਹ ਚੂਚੇ ਲੈ ਸਕਦੇ ਹੋ ਸਾਡੇ ਤੋਂ। ਵੱਡਾ ਛੋਟਾ ਕਿਸੇ ਵੀ ਉਮਰ ਦਾ, ਦੇ ਦਸ ਦਿਨ ਦਾ, ਵੀਹ ਦਿਨ ਦਾ, ਮਹੀਨੇ ਦਾ, ਠੀਕ ਹੈ ਜੀ, ਉਹ ਤੁਹਾਨੂੰ ਮਿਲ ਜੂਗਾ ਸਾਡੇ ਤੋਂ, ਜਿੰਨਾ ਮਰਜ਼ੀ ਚੱਕ ਲਓ, ਹੈ ਜੀ। ਅਤੇ ਪਹਿਲਾਂ ਕੱਲ੍ਹ ਚੂਚਾ ਚੁਕਾਇਆ ਆਪਾਂ, ਪੰਜ ਸੌ ਚੂਚਾ ਗਿਆ ਆਪਣਾ। ਪਰਸੋਂ ਖੰਨੇ ਗਿਆ, ਖੰਨੇ ਦੇ ਨੇੜੇ ਆਪਣਾ ਹੈਗਾ ਪਿੰਡ ਖੇੜੀ ਨੌਦ ਸਿੰਘ ਆ ਗਿਆ ਜੀ, ਉੱਥੇ ਗਿਆ ਆਪਣਾ ਲਗਭਗ ਸੱਤ ਅੱਠ ਸੌ ਚੂਚਾ। ਅਤੇ ਆਹ ਉਹ ਆਪਣੀਆਂ ਕਾਲੀਆਂ ਮੁਰਗੀਆਂ ਨੇ, ਦੇਖ ਸਕਦੇ ਹੋ ਇੱਧਰ ਔਰਗੈਨਿਕ ਨੇ ਜਿਹੜੀਆਂ, ਠੀਕ ਹੈ ਜੀ, ਔਰਗੈਨਿਕ ਖੁਰਾਕ ਦੇ ਨਾਲ ਪਾਲੀਆਂ ਹੋਈਆਂ ਨੇ। ਬਹੁਤ ਵਧੀਆ ਬਰੀਡ ਹੈ ਅੰਡੇ ਦੇਣ ਵਾਲੀ। ਜਿਨ੍ਹਾਂ ਨੂੰ ਵੀ ਲੋੜ ਹੈ ਉਹ ਬੁਕਿੰਗ ਕਰਵਾ ਕੇ ਸਾਡੇ ਤੋਂ ਲੈ ਸਕਦੇ ਹੋ ਜੀ, ਠੀਕ ਹੈ। ਅਤੇ ਕੰਟੈਕਟ ਨੰਬਰ ਸਾਡਾ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ, ਠੀਕ ਹੈ ਜੀ। ਅਤੇ ਕਿਸੇ ਵੀ ਨਸਲ ਦੇ ਚੂਚੇ ਤੁਸੀਂ ਲੈਣੇ ਆ, ਉਹ ਵੀ ਸਾਡੇ ਤੋਂ ਮਿਲ ਜਾਣਗੇ। ਅਤੇ ਫਾਰਮ ਪੂਰਾ ਸਾਡਾ ਇਹ ਭਰਿਆ ਹੋਇਆ ਸੀਗਾ, ਆ ਦੋ ਦਿਨਾਂ ਦੇ ਵਿੱਚ ਇਹ ਖਾਲੀ ਕੀਤਾ ਅਤੇ ਜਿੰਨੇ ਵੀ ਹੋਰ ਬੁਕਿੰਗ ਕਰਾਉਣੀ ਹੈ, ਬਾਕੀ ਹੈਚਰੀ ਤੋਂ ਇੱਧਰ ਸ਼ਿਫਟ ਕਰਾਂਗੇ ਆਪਾਂ ਚੂਚੇ ਹੋਰ। ਅਤੇ ਮੈਨੂੰ ਜਿਨ੍ਹਾਂ ਨੇ ਮਿਲਣਾ ਜਾਂ ਕੋਈ ਕਲਾਸ ਲਾਉਣੀ ਹੈ, ਉਹ ਇੱਥੇ ਮਿਲ ਸਕਦੇ ਹੋ ਮੇਰੇ ਪਿੰਡ ਹੇੜੀ ਕੇ। ਠੀਕ ਹੈ ਜੀ, ਹੇੜੀ ਕੇ ਪਿੰਡ ਵਿੱਚ ਮੈਨੂੰ ਤੁਸੀਂ ਮਿਲ ਸਕਦੇ ਹੋ। ਇਹ ਜਿਵੇਂ ਤੁਸੀਂ ਸੰਗਰੂਰ ਤੋਂ ਆਉਣਾ ਜਿਨ੍ਹਾਂ ਵੀਰਾਂ ਨੇ, ਉਹ ਧੂਰੀ ਹੋ ਸੰਗਰੂਰ ਤੋਂ ਧੂਰੀ ਮੂਲੋ ਆ ਕੇ, ਧੂਰੀ ਤੋਂ ਮੂਲੋਵਾਲ ਹੇੜੀ ਕੇ, ਠੀਕ ਹੈ ਜੀ, ਜਾਂ ਫਿਰ ਵਾਇਆ ਕਾਂਜਲਾ ਹੋ ਕੇ, ਹਸਨਪੁਰ ਹੋ ਕੇ, ਰਣੀ ਕੇ ਮੂਲੋਵਾਲ ਆ ਸਕਦੇ ਹੋ। ਜਿਨ੍ਹਾਂ ਨੇ ਆਉਣਾ ਜੀ ਅੰਮ੍ਰਿਤਸਰੋਂ, ਉਹ ਧੂਰੀ ਹੋ ਕੇ ਆ ਸਕਦੇ ਹੋ। ਅੰਮ੍ਰਿਤਸਰ ਜਲੰਧਰ ਵਾਲੇ ਵੀ ਧੂਰੀ ਹੋ ਕੇ ਮੇਰੇ ਆ ਸਕਦੇ ਹੋ। ਲੋਕੇਸ਼ਨ ਮੇਰੇ ਤੋਂ ਲੈ ਲਿਆ ਕਰੋ ਆਉਣ ਲੱਗੇ। ਜਿਨ੍ਹਾਂ ਨੇ ਬਠਿੰਡਾ ਬਰਨਾ ਆਪਣਾ ਫਿਰੋਜ਼ਪੁਰ, ਬਠਿੰਡਾ, ਬਰਨਾਲਾ ਤੋਂ ਆਉਣਾ, ਉਹ ਸਾਨੂੰ ਤੁਸੀਂ ਮਤਲਬ ਆ ਸਕਦੇ ਹੋ, ਜਿਵੇਂ ਬਰਨਾਲੇ ਤੋਂ ਝਲੂਰ ਹੋ ਕੇ ਆ ਸਕਦੇ ਹੋ ਜਾਂ ਬਰਨਾਲੇ ਤੋਂ ਸੇਖਾ ਰੰਗੀਆਂ ਹੋ ਕੇ ਆ ਸਕਦੇ ਹੋ ਸਾਨੂੰ ਮਿਲਣਾ। ਜਿਨ੍ਹਾਂ ਨੇ ਵੀ ਜਾਣਕਾਰੀ ਲੈਣ ਵੀਰ ਆਉਂਦੇ ਨੇ ਅਤੇ ਉਹ ਮੈਨੂੰ ਹੇੜੀ ਕੇ ਪਿੰਡ ਮਿਲ ਸਕਦੇ ਨੇ ਜੀ। ਅਤੇ ਬਾਕੀ ਜਿਨ੍ਹਾਂ ਨੇ ਕੋਈ ਟੁੱਟਵੇਂ ਚੂਚੇ ਵੀ ਲੈਣੇ ਹੁੰਦੇ ਆ, ਕਈ ਵਾਰੀ ਕਿਸੇ ਨੇ ਸੌ ਪੀਸ ਲੈਣਾ ਜਾਂ ਦੋ ਸੌ ਪੀਸ ਲੈਣਾ, ਉਹ ਸਿੱਧਾ ਇੱਥੇ ਹੀ ਆ ਸਕਦੇ ਹੋ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ, ਮੇਰੇ ਪਿੰਡ ਹੇੜੀ ਕੇ ਆ ਕੇ ਮਿਲ ਸਕਦੇ ਹੋ। ਅਤੇ ਆਰ I R ਮੁਰਗੀਆਂ ਮਿਲ ਜਾਣਗੀਆਂ ਤੁਹਾਨੂੰ ਜਿਹੜੀ ਵੀ ਜਿੰਨੀ ਵੀ ਲੋੜ ਹੈ। ਅਤੇ ਬਲੈਕ ਐਸਟਰਲੋਪ, ਇਹਦੇ 'ਚ ਆਰ I R ਕੁਛ ਪੀਸ ਸੱਤ ਛੇ ਸੱਤ ਹੈਗੇ ਅਤੇ ਆਂਡੇ ਦਿੰਦੀਆਂ ਮੁਰਗੀਆਂ ਵੀ ਮਿਲ ਜਾਣਗੀਆਂ ਤੁਹਾਨੂੰ, ਜਿਹੜੀ ਵੀ ਨ ਚਾਹੀਦੀ ਹੈ ਨਸਲ ਉਹ ਮਿਲ ਜੂਗੀ ਜੀ। ਠੀਕ ਹੈ। ਅਤੇ ਬਾਕੀ ਮੈਂ ਇਹ ਵੀ ਬੇਨਤੀ ਕਰਦਾ ਵੀਰਾਂ ਨੂੰ, ਜਿਹੜੇ ਹੁਣ ਸ਼ੁਰੂ ਕਰ ਰਹੇ ਹੋ, ਨਵਾਂ ਕੰਮ ਕਰਦੇ ਹੋ ਜਾਂ ਕੀਤਾ ਹੋਇਆ, ਵੀ ਉਹ ਥੋੜ੍ਹੇ ਤੋਂ ਸ਼ੁਰੂ, ਮੈਂ ਪਹਿਲਾਂ ਤੋਂ ਵੀ ਕਹਿਣਾ ਹੁੰਦਾ ਵੀ ਥੋੜ੍ਹੇ ਤੋਂ ਸ਼ੁਰੂ ਕਰੋ। ਇਹ ਦੇਖ ਸਕਦੇ ਹੋ ਤੁਸੀਂ, ਚੂਚਾ ਬਹੁਤ ਐਕਟਿਵ ਹੈ, ਠੀਕ ਹੈ ਨਾ, ਐਕਟਿਵ ਚੂਚਾ ਸਾਡੇ ਕੋਲੇ ਅਤੇ ਐਕਟਿਵ ਵੀ ਬਰਡ ਹੁੰਦੇ ਨੇ ਸਾਰੇ, ਮੁਰਗੀ ਹੈ। ਅਤੇ ਬਾਕੀ ਨਾਲ ਇੱਕ ਹੋਰ ਦੱਸਦੇ ਹਾਂ, ਬੱਕਰੇ ਅਤੇ ਮੁਰਗੇ ਦਾ ਅਚਾਰ ਵੀ ਸੇਲ ਕਰਦੇ ਹਾਂ ਆਪਾਂ, ਦੇਸੀ ਬੱਕਰੇ ਦਾ ਅਤੇ ਦੇਸੀ ਮੁਰਗੇ ਦਾ ਅਚਾਰ ਆਪਾਂ ਇੱਥੇ ਹੀ ਆਪਣੇ ਘਰ ਦੇ ਵਿੱਚ ਹੀ ਤਿਆਰ ਕਰਦੇ ਹਾਂ। ਤੁਹਾਨੂੰ ਮੈਂ ਘਰ ਵੀ ਆਪਣਾ ਦਿਖਾ ਦੇਣਾ ਸਾਰਾ, ਬਾਹਰਲੀ ਲੋਕੇਸ਼ਨ ਵੀ ਦਿਖਾ ਦੂੰਗਾ। ਅਤੇ ਆਪਾਂ ਆਪਣੇ ਘਰ ਵਿੱਚ ਹੀ ਤਿਆਰ ਕਰਦੇ ਹਾਂ ਮੁਰਗੇ ਦਾ ਦੇਸੀ ਦਾ ਅਤੇ ਬੱਕਰੇ ਦੇਸੀ ਦਾ ਅਚਾਰ। ਠੀਕ ਹੈ ਜੀ, ਤੁਸੀਂ ਜਿਨ੍ਹਾਂ ਨੇ ਵੀ ਬੁੱਕ ਕਰਾਉਣਾ ਉਹ ਕਰਵਾ ਸਕਦੇ ਹੋ। ਅਤੇ ਪਹੁੰਚ ਕੀਤੀ ਜਾਂਦੀ ਹੈ ਜੀ। ਸਰਦੀ ਦੇ ਵਿੱਚ ਕੋਈ ਲਿਮਟ ਨਹੀਂ, ਭਾਵੇਂ ਤੁਸੀਂ ਦੋ ਕਿੱਲੋ ਲੈ ਲਓ, ਕਿੱਲੋ ਲੈ ਲਓ, ਪਰ ਹੁਣ ਜਿਹੜਾ ਮੌਸਮ ਚੱਲਦਾ ਗਰਮੀ ਦਾ, ਗਰਮੀ ਦੇ ਵਿੱਚ ਘੱਟੋ ਘੱਟ ਪੰਜ ਕਿੱਲੋ ਦੀ ਬੁਕਿੰਗ ਹੋਵੇ। ਅਸੀਂ ਤਾਜ਼ਾ ਹੀ ਤਿਆਰ ਕਰਕੇ ਦਿੰਦੇ ਹਾਂ, ਕੋਈ ਪੈਕ ਕਰਕੇ ਨਹੀਂ ਰੱਖਦੇ, ਵੈਸੇ ਪੈਕਿੰਗ ਕਰਦੇ ਹਾਂ, ਪੂਰੀ ਵਧੀਆ ਆਪਣਾ ਸਿਸਟਮ ਹੈ। ਠੀਕ ਹੈ ਜੀ, ਜਿਨ੍ਹਾਂ ਨੂੰ ਅਚਾਰ ਦੀ ਲੋੜ ਆ ਉਹ ਲੈ ਸਕਦੇ ਹੋ ਸਾਡੇ ਤੋਂ। ਇੱਕ ਇਹ ਨਹੀਂ ਹੈਗਾ ਵੀ ਤੁੱਥ ਮੁੱਥ ਜਿਹਾ ਕਰਕੇ ਅਚਾਰ ਤਰੀ ਵਿੱਚ ਹੀ ਤਰੀ ਤੁਰੀ ਜੀ ਫਿਰਦੀ ਆ, ਉਹ ਨਹੀਂ, ਬਿਲਕੁਲ ਸੁੱਕਾ ਅਚਾਰ ਤਿਆਰ ਕਰਦੇ ਹਾਂ ਆਪਾਂ, ਜਿਹੜਾ ਅਚਾਰ ਕਹਿੰਦੇ ਨੇ ਜਿਹਨੂੰ, ਉਹ ਮਿਲਦਾ ਸਾਡੇ ਕੋਲੋਂ ਪਿਓਰ ਵਧੀਆ, ਮਤਲਬ ਦੇਸੀ ਮੁਰਗਿਆਂ ਦਾ ਅਤੇ ਦੇਸੀ ਹੀ ਬੱਕਰੇ ਦਾ, ਠੀਕ ਹੈ ਜੀ। ਤਾਜ਼ਾ ਤਿਆਰ ਆਪ ਕਰੀਦਾ, ਮਤਲਬ ਕੋਲ ਖੜ੍ਹ ਕੇ ਕਰਾਈਦਾ ਤਿਆਰ। ਜਿਹੜਾ ਬੱਕਰਾ ਹੁੰਦਾ ਜਦੋਂ ਅਸੀਂ ਤਿਆਰ ਕਰਦੇ ਹਾਂ ਆਪ, ਉਹਨਾਂ ਟਾਈਮ ਮੈਂ ਕੋਲ ਬੈਠਦਾ, ਫਿਰ ਉਹਨੂੰ ਤਿਆਰ ਕਰਕੇ ਫਿਰ ਉਹਦੀ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ, ਠੀਕ ਹੈ ਜੀ। ਅਤੇ ਇਸ ਕਰਕੇ ਜਿਨ੍ਹਾਂ ਨੇ ਵੀ ਲੈਣਾ ਅਚਾਰ ਦੇਸੀ ਮੁਰਗੇ ਅਤੇ ਬੱਕਰੇ ਦਾ, ਉਹ ਸਾਡੇ ਕੋਲ ਬੁੱਕ ਕਰਵਾ ਸਕਦੇ ਹੋ ਜੀ। ਅਤੇ ਚੂਚੇ ਲੈਣੇ ਆ ਉਹ ਵੀ ਬੁੱਕ ਕਰਵਾ ਲਓ। ਦੇਸੀ ਚੂਚੇ ਨੇ ਆਪਣੇ ਕੋਲੇ, ਜਿਹੜੀ ਮਰਜ਼ੀ ਨਸਲ ਦੇ ਚਾਹੀਦੇ ਆ ਮਿਲ ਜਾਣਗੇ ਜੀ। ਦੇਖ ਸਕਦੇ ਹੋ ਇਹ ਔਰਗੈਨਿਕ ਮੁਰਗੀਆਂ ਨੇ ਸਾਡੀਆਂ, ਔਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਨੇ ਦੇਸੀ ਖਾਦ ਖੁਰਾਕ ਪਾ ਕੇ। ਅਤੇ ਜਿਨ੍ਹਾਂ ਨੇ ਇਹ ਬੁੱਕ ਕਰਾਉਣੀ ਹੈ ਇਹ ਵੀ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਾਕੀ ਆਂਡੇ ਵੀ ਆਪਾਂ ਔਰਗੈਨਿਕ ਆਂਡਾ ਹੁੰਦਾ ਆਪਣੇ ਕੋਲੇ ਅਤੇ ਦੇਸੀ ਆਂਡਾ ਆਪਾਂ ਵੇਚਦੇ ਹਾਂ। ਆਂਡੇ ਚਾਹੀਦੇ ਆਂਡੇ ਵੀ ਮਿਲ ਜਾਂਦੇ ਨੇ, ਠੀਕ ਹੈ ਜੀ। ਅਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਅਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਵੀਰ ਨਵੇਂ ਦੇਖ ਰਹੇ ਹੋ ਵੀਡੀਓ, ਨਹੀਂ ਸਬਸਕ੍ਰਾਈਬ ਕੀਤਾ, ਘੰਟੀ ਵਾਲਾ ਬਟਨ ਦੱਬ ਲਿਆ ਕਰੋ ਜੀ। ਅਤੇ ਇੱਕ ਆਪਣੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਵੀ ਚੈਨਲ ਪੂਰਾ ਸਫਲਤਾ 'ਤੇ ਸੀਗਾ, ਦੁਬਾਰਾ ਬਣਾਉਣਾ ਪੈ ਗਿਆ, ਰਿਮੂਵ ਹੋ ਗਿਆ ਚੈਨਲ ਆਪਣਾ ਅਤੇ ਦੁਬਾਰਾ ਬਣਾਇਆ। ਜਿਨ੍ਹਾਂ ਵੀਰਾਂ ਨੂੰ ਪਤਾ ਹੈ ਉਹ ਤਾਂ ਸ਼ੇਅਰ ਜ਼ਰੂਰ ਕਰਦੇ ਨੇ, ਅਤੇ ਅੱਗੇ ਜਿਨ੍ਹਾਂ ਨੂੰ ਨੇ ਸਬਸਕ੍ਰਾਈਬ ਕੀਤਾ ਹੋਇਆ ਸੀ ਉਹ ਦੁਬਾਰਾ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਕਿਉਂਕਿ ਚੈਨਲ ਤੁਹਾਨੂੰ ਦੁਬਾਰਾ ਸਬਸਕ੍ਰਾਈਬ ਕਰਨਾ ਪੈਣਾ, ਤੁਹਾਡੇ ਕੋਲ ਹਰ ਇੱਕ ਵੀਡੀਓ ਪਹੁੰਚਦੀ ਹੋ ਜਾਇਆ ਕਰੂਗੀ। ਆਪਾਂ ਬਾਹਰਲੀ ਲੋਕੇਸ਼ਨ ਦਿਖਾ ਦਈਏ ਜੀ, ਘਰ ਦੇ ਬਾਹਰ ਸੜਕ ਵਾਲਾ ਵੀ ਜਿਨ੍ਹਾਂ ਨੇ ਆਉਣਾ ਹੁੰਦਾ ਪਤਾ ਲੱਗ ਜਾਂਦਾ। ਲੋਕੇਸ਼ਨ ਹੈ ਇਹ ਅਲਾਲ ਨੂੰ ਸੜਕ ਜਾਂਦੀ ਹੈ ਜੀ। ਅਲਾਲ ਤੋਂ ਅੱਗੇ ਮੂਲੋਵਾਲ ਆਉਣਾ, ਮੂਲੋਵਾਲ ਤੋਂ ਫਿਰ ਧੂਰੀ ਨੂੰ ਵੱਡਾ ਰੋਡ, ਅਤੇ ਮਤਲਬ ਇੱਧਰ ਪਿੰਡ ਆ ਗਿਆ ਜੀ, ਪਿੰਡ ਦੇ ਬਾਹਰ ਹੈ ਆਪਣਾ ਘਰ। ਇੱਧਰ ਪਿੰਡ ਦਾ ਪਹਿਲਾ ਸਕੂਲ ਵਾਲਾ ਅੱਡਾ, ਇਹ ਅਲਾਲ ਵਾਲਾ ਅੱਡਾ ਕਹਿ ਲਓ ਚਾਹੇ ਸਕੂਲ ਵਾਲਾ ਅੱਡਾ ਕਹਿ ਲਓ, ਅਤੇ ਇੱਧਰ ਸਰਕਾਰੀ ਸਕੂਲ ਹੈ ਅਤੇ ਆਹ ਆਪਣਾ ਸਾਹਮਣੇ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਇਸ ਇੱਥੋਂ ਆਪਾਂ ਸ਼ੁਰੂ ਕੀਤਾ ਸੀ ਅਤੇ ਹੁਣ ਆਪਣਾ ਸਾਈਡ 'ਤੇ ਵੀ ਆਪਣਾ ਇਹ ਸਾਰਾ ਸਿਸਟਮ ਹੈ, ਚੂਚੇ ਆਪ ਕੱਢਦੇ ਹਾਂ ਆਪਾਂ ਅਤੇ ਵਧੀਆ ਤਰੀਕੇ ਨਾਲ ਵੱਡੇ ਆਂਡੇ ਦੇ ਵੱਡਾ ਆਂਡਾ ਲਾਉਂਦੇ ਹਾਂ ਆਪਾਂ ਮਸ਼ੀਨ ਦੇ ਵਿੱਚ, ਅਤੇ ਪੂਰੀ ਸਾਫ ਸਫਾਈ ਦਾ ਖਿਆਲ ਰੱਖਿਆ ਜਾਂਦਾ। ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ ਉਹ ਬੁਕਿੰਗ ਕਰਵਾ ਸਕਦੇ ਹੋ। ਦੇਸੀ ਮੁਰਗੇ ਬੱਕਰੇ ਦਾ ਅਚਾਰ ਸਾਡੇ ਕੋਲੋਂ ਤੁਹਾਨੂੰ ਮਿਲ ਜਾਊਗਾ, ਅਤੇ ਚੂਚਾ ਹਰ ਨਸਲ ਦਾ, ਹਰ ਉਮਰ ਦਾ, ਦਸ ਵੀਹ ਤੀਹ ਦਿਨਾਂ ਦਾ, ਜਿੰਨੇ ਦਿਨਾਂ ਦਾ ਮਰਜ਼ੀ ਲੈ ਲਓ, ਚਾਲੀ ਦਿਨ ਦਾ ਲੈ ਲਓ। ਔਰਗੈਨਿਕ ਮੁਰਗੀਆਂ ਮਿਲਣਗੀਆਂ ਤੁਹਾਨੂੰ ਸਾਡੇ ਕੋਲੋਂ, ਠੀਕ ਹੈ ਜੀ। ਅਤੇ ਔਰਗੈਨਿਕ ਮੁਰਗੀਆਂ ਲੈ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਨਸਲ, ਠੀਕ ਹੈ ਜੀ। ਅਤੇ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ। ਬਾਕੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ Grewal Poultry king ਚੈਨਲ ਨੂੰ, ਠੀਕ ਹੈ ਜੀ।